ਬੱਲੇ ਬੱਲੇ ਨੀ ਸਾਉਣ ਵੀਰ ਇਕੱਠੀਆਂ ਕਰੇ, ਬੱਲੇ ਬੱਲੇ ਨੀ ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ। ਭਾਦੋ ਚੰਦਰੀ ਨੂੰ ਅੱਗ ਲੱਗ ਜਾਵੇ, ਸਾਉਣ ਦੀ ਮੈਂ ਵੰਡਾਂ ਸੀਰਨੀ। ਭਾਦੋ ਚੰਦਰੀ ਨੂੰ ਅੱਗ ਲੱਗ ਜਾਵੇ, ਸਾਉਣ ਦੀ ਮੈਂ ਵੰਡਾਂ ਸੀਰਨੀ। ਨੱਚਾਂ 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 ਨੀ ਮੈਂ ਨੱਚਦੀ ਨਾ ਥੱਕਾਂ, ਨੱਚਾਂ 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 ਨੀ ਮੈਂ ਨੱਚਦੀ ਨਾ ਥੱਕਾਂ, ਦੇਵਾਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵਿਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵਿਹੜਾ ਕੁੜੀਓ। ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਜਾ ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਤੋਰ ਵੇ, ਜਾ ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਤੋਰ ਵੇ। ਭੋਰਾ ਚੱਜ ਨਾ ਗੱਭਰੂਆ ਤੈਨੂੰ ਸਾਉਣ ਵਿੱਚ ਲੈਣ ਆ ਗਿਆ, ਭੋਰਾ ਚੱਜ ਨਾ ਗੱਭਰੂਆ ਤੈਨੂੰ ਸਾਉਣ ਵਿੱਚ ਲੈਣ ਆ ਗਿਆ। ਤੀਆਂ ਜ਼ੋਰ ਲੱਗੀਆਂ ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ ਜ਼ੋਰੋ ਜ਼ੋਰ ਲੱਗੀਆਂ, ਮੇਰੇ ਬਾਬਲੇ ਦੇ ਵਿਹੜੇ ਤੀਆਂ ਜ਼ੋਰ ਲੱਗੀਆਂ, ਮੇਰੇ ਬਾਬਲੇ ਦੇ ਵਿਹੜੇ ਤੀਆਂ ਜ਼ੋਰ ਲੱਗੀਆਂ, ਮੇਰੇ ਬਾਬਲੇ ਦੇ ਵਿਹੜੇ ਤੀਆਂ ਜ਼ੋਰ ਲੱਗੀਆਂ। ਬਣ ਠਣ ਕੇ ਮੁਟਿਆਰਾਂ ਆਈਆਂ, ਬਣ ਠਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ ਬਈ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਛਣਕੇ ਗਿੱਧਾ ਜੱਟੀਆਂ ਦਾ, ਦੇਖ ਸ਼ੌਕੀਨਾ ਖੜ ਕੇ ਗਿੱਧਾ ਜੱਟੀਆਂ ਦਾ, ਦੇਖ ਸ਼ੌਕੀਨਾ ਖੜ ਕੇ ਗਿੱਧਾ ਜੱਟੀਆਂ ਦਾ। ਨੀ ਤੂੰ ਨੱਚ ਕੁੜੀਏ ਬੋਲੀ ਚੱਕ ਕੁੜੀਏ, ਨੀ ਤੂੰ ਨੱਚ ਕੁੜੀਏ ਬੋਲੀ ਚੱਕ ਕੁੜੀਏ, ਨੀ ਤੂੰ ਅੱਗ ਦੇ ਪੰਬੂਕੇ ਵਾਂਗੂ ਮੱਚ ਕੁੜੀਏ, ਨੀ ਤੂੰ ਅੱਗ ਦੇ ਪੰਬੂਕੇ ਵਾਂਗੂ ਮੱਚ ਕੁੜੀਏ, ਨੀ ਤੂੰ ਅੱਗ ਦੇ ਪੰਬੂਕੇ ਵਾਂਗੂ ਮੱਚ ਕੁੜੀਏ। ਡੱਬੀਆਂ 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 ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ। ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਬਈ ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਬੱਲੇ ਬੱਲੇ ਵੇ ਹੱਸ ਕੇ ਨਾ ਲੰਘ ਵੈਰੀਆ, ਬੱਲੇ ਬੱਲੇ ਵੇ ਹੱਸ ਕੇ ਨਾ ਲੰਘ ਵੈਰੀਆ, ਮੇਰੀ ਸੱਸ ਭਰਮਾਂ ਦੀ ਮਾਰੀ, ਹੱਸ ਕੇ ਨਾ ਲੰਘ ਵੈਰੀਆ, ਮੇਰੀ ਸੱਸ ਭਰਮਾਂ ਦੀ ਮਾਰੀ, ਹੱਸ ਕੇ ਨਾ ਲੰਘ ਵੈਰੀਆ।
ਆਵੇ ਨਾਜਰਾ ਬਹਿ ਵੇ ਨਾਜਰਾ, ਆਵੇ ਨਾਜਰਾ ਬਹਿ ਵੇ ਨਾਜਰਾ, ਬਹਿ ਜਾ ਵਿੱਚ ਦਰਵਾਜ਼ੇ, ਬੋਤੇ ਤੇਰੇ ਨੂੰ ਘਾਹ ਦਾ ਟੋਕਰਾ, ਬੋਤੇ ਤੇਰੇ ਨੂੰ ਘਾਹ ਦਾ ਟੋਕਰਾ, ਤੈਨੂੰ ਪੰਜ ਪ੍ਰਸ਼ਾਦੇ। ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ। ਬਣ ਠਣ ਕੇ ਮੁਟਿਆਰਾਂ ਆਈਆਂ, ਬਣ ਠਣ ਕੇ ਮੁਟਿਆਰਾਂ ਆਈਆਂ, ਨੱਚ ਨੱਚ ਕਰਨ ਕਮਾਲ, ਹੇਠ ਬਰੋਟੇ ਦੇ ਪੈਂਦੀ ਦੇਖ ਧਮਾਲ, ਹੇਠ ਬਰੋਟੇ ਦੇ ਪੈਂਦੀ ਦੇਖ ਧਮਾਲ, ਹੇਠ ਬਰੋਟੇ ਦੇ। ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਉੱਤੋਂ ਬੱਦਲ ਛਾਏ, ਬਈ ਦੂਰੀਆਂ ਹੋ ਹੋ ਕੁੜੀਆਂ ਨੱਚਣ, ਦੂਰੀਆਂ ਹੋ ਹੋ ਕੁੜੀਆਂ ਨੱਚਣ, ਦੇਖ ਘਟਾ ਚੜ੍ਹ ਆਏ, ਝੂਟਾ ਦੇ ਦਿਓ ਨੀ ਮੇਰਾ ਲੱਕ ਹੁਲਾਰੇ ਖਾਏ, ਝੂਟਾ ਦੇ ਦਿਓ ਨੀ ਮੇਰਾ ਲੱਕ ਹੁਲਾਰੇ ਖਾਏ, ਝੂਟਾ ਦੇ ਦਿਓ ਨੀ। ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਬੁੱਝੜ ਜਿਹਾ ਜੱਟ ਲੈ ਜਾਊਗਾ, ਕੋਈ ਬੁੱਝੜ ਜਿਹਾ ਜੱਟ ਲੈ ਜਾਊਗਾ। ਲੰਮੇ ਲੰਮੇ ਤੰਦ ਵੇ ਮੈਂ ਚਰਖੇ ਤੇ ਪਾਉਂਦੀ ਆਂ, ਕਰ ਕਰ ਯਾਦ ਸਾਰਾ ਦਿਨ ਮੈਂ ਲੰਘਾਉਂਦੀ ਆਂ, ਯਾਦ ਕਰਾਂ ਤੈਨੂੰ ਹਰ ਵੇਲੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵਿਹੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵਿਹੜੇ। ਜੋਗੀ ਆ ਨੀ ਗਿਆ, ਫੇਰਾ ਪਾ ਨੀ ਗਿਆ, ਜੋਗੀ ਆ ਨੀ ਗਿਆ, ਫੇਰਾ ਪਾ ਨੀ ਗਿਆ, ਕੋਈ ਬਿਸ਼ੀਅਰ ਨਾਗ ਲੜਾ ਨੀ ਗਿਆ, ਕੋਈ ਬਿਸ਼ੀਅਰ ਨਾਗ ਲੜਾ ਨੀ ਗਿਆ, ਕੋਈ ਬਿਸ਼ੀਅਰ ਨਾਗ ਲੜਾ ਨੀ ਗਿਆ।